ਇਹ ਉਹ ਅਜ ਦੇਸ਼ ਪਰਤ ਕੇ ਆ ਰਹੇ ਹੈਗੇ ਆ ਔਰ ਉਹਨਾਂ ਨੂੰ ਲੈਣ ਵਾਸਤੇ ਫੋਰਸ ਦੀ ਟੀਮ ਇੱਥੇ ਆ ਰਹੀ ਆ ਔਰ ਉਹਨਾਂ ਨੂੰ ਲੱਗਦਾ ਹੈ ਕੀ ਜਾ ਰਿਹਾ ਹੈ ਸੀਐਮ ਪੰਜਾਬ ਵੀ ਆ ਰਹੇ ਨੇ ਜੀ ਨਹੀਂ ਜੀ ਇਹ ਬੇਸਿਕਲੀ ਇੱਕ 에어 ਫੋਰਸ ਦਾ ਉਹ ਹੈਗਾ 에어 ਫੋਰਸ ਦੀ ਟੀਮ ਉਹਨਾਂ ਦੀ ਸਿਰੀਅਲ ਟੀਮ ਆ ਰਹੀ ਹੈਗੀ ਆ ਉਹ ਉਹਨਾਂ ਨੂੰ ਰਿਸੀਵ ਕਰਨਗੇ ਸਰ ਕਦੋਂ ਦਕਾਨਾਂ ਦੀ ਵੀ ਦਾ ਪਾਕਿਸਤਾਨ ਪਿਛੇ ਨਾਲ ਕੋਈ ਜਾ ਰਿਹਾ ਹੈ ਪਰ ਐਗਜ਼ੈਕਟ ਕੋਈ ਟਾਈਮ ਹਾਲੇ ਕਨਫਰਮ ਨਹੀਂ ਹੋਇਆ ਜੀ ਸਰ ਤੁਸੀਂ ਵੀ ਐਸੇ ਪ੍ਰੋਟੋਕਾਲ ਰਿਸੀਵ ਕਰ ਰਹੇ ਹੋ ਜੀ ਮੈਂ ਕਿਉਂਕਿ ਇਸ ਜ਼ਿਲ੍ਹੇ ਦਾ ਡੀਸੀ ਆ ਸਾਡੇ ਇੱਕ ਸੀਨੀਅਰ ਆਫੀਸਰ ਦੇਸ਼ ਵਾਪਸ ਆ ਰਹੇ ਮੇਰਾ ਫਰਜ਼ ਬਣਦਾ ਮੈਂ ਇਸ ਕਿਉਂਕਿ ਇਹ ਬੇਸਿਕਲੀ ਇੰਡੀਅਨ 에어 ਫੋਰਸ ਦਾ ਉਹ ਹੈਗਾ ਜੀ ਕਿਉਂਕਿ ਇੰਡੀਅਨ 에어 ਸੀ ਆਫਸਰ ਹੈ ਇੰਡੀਅਨ 에ਅਰ ਫੋਰਸ ਦਾ ਪ੍ਰੋਟੋਕਾਲ ਹੁੰਦਾ ਜੀ ਉਹਨਾਂ ਦੀ ਇੱਕ ਸੀਨੀਅਰ ਆਫਸਰਸ ਦੀ ਟੀਮ ਆ ਰਹੀ ਹੈ ਉਹ ਉਹਨਾਂ ਨੂੰ ਰਿਸੀਵ ਕਰਨਗੇ ਕਿਉਂਕਿ ਉਹਨਾਂ ਦੇ ਫੈਮਿਲੀ ਮੈਂਬਰ ਕੇਅਰ ਕਰੇ ਆਏ ਨੇ ਨਹੀਂ ਇੱਥੇ ਵਾਲੇ ਕੋਈ ਨਹੀਂ ਆਏ ਜੀ ਕਿਉਂਕਿ ਉਹਨਾਂ ਦੇ ਫਾਦਰ ਖੁਦ ਇੱਕ ਬਹੁਤ ਸੀਨੀਅਰ ਇੰਡੀਅਨ 에ਅਰ ਫੋਰਸ ਦੇ ਰਿਟਾਇਰਡ ਆਫਸਰ ਹੈਗੇ ਆ ਕੋ ਜਦੋਂ ਉਹਨਾਂ ਦੀ 에ਅਰ ਫੋਰਸ ਦੀ ਟੀਮ ਆਏਗੀ ਤਾਂ ਹੋ ਸਕਦਾ ਕਿ ਉਹ ਵੀ ਨਾਲ ਹੋਣਗੇ ਸਰ ਟਾਈਮ ਫਾਈਨਲ ਹੋਇਆ ਨਹੀਂ ਟਾਈਮ ਦਾ ਹਾਲੇ ਕੁਝ ਨਹੀਂ ਕਹਿ ਸਕਦੇ ਠੀਕ ਹੈ ਬੇਸਲੀ ਮੇਨ ਕਟ ਹੋ ਰਾਂ ਜਿਹੜੇ ਸੈਂਟਰ ਤੋਂ ਕੋਈ ਆਇਆ ਸਭੀ ਹੋਵੇ ਮੈਂ ਦੱਸਿਆ ਨਹੀਂ ਤੁਹਾਨੂੰ ਕਿ ਇੰਡੀਅਨ ਫੋਰਸ ਦੀ ਟੀਮ ਆਏਗੀ ਉਹ ਉਹਨਾਂ ਨੂੰ ਲੈ ਕੇ ਠੀਕ ਹੈ ਥੈਂਕ ਯੂ ਸਰ ਥੈਂਕ ਯੂ अभिनंदन ਦਾ ਸਵਾਗਤ ਕਰਕੇ ਸਾਰਾ ਦੇ ਜਿੱਥੇ ਉਮੜ ਰਿਹਾ ਔਰ ਹਰ ਕਿਸੇ ਨੂੰ ਇੰਤਜ਼ਾਰ ਹੈ ਲੇਕਿਨ ਅੱਜ ਵਾਗਾ ਬਾਰਡਰ ਦੇ ਉੱਤੇ ਅੰਮ੍ਰਿਤਸਰ ਕੀ ਅੰਮ੍ਰਿਤਸਰ ਤੋਂ ਬਾਹਰੋਂ ਵੀ ਲੋਕ ਆਣੇ ਸ਼ੁਰੂ ਹੋਏ ਨੇ ਔਰ ਇੱਕ ਵਿਸ਼ੇਸ਼ ਹਾਰ ਜਿਹੜਾ ਇਸ ਜਗ੍ਹਾ ਤੇ ਤਿਆਰ ਕੀਤਾ ਗਿਆ ਜਿੱਥੇ ਕਿ ਲੋਕ ਜਿਹੜੇ ਨੇ ਦਸੂਹਾ ਇੱਕ ਸ਼ਹਿਰ ਤੋਂ ਸਪੈਸ਼ਲ ਅਥੇ ਤੌਰ ਤੇ ਆਏ ਨੇ ਔਰ ਜਿਹੜਾ ਇੱਕ ਹਾਰ ਉਹਨਾਂ ਨੇ ਬਣਾਇਆ ਉਹਨਾਂ ਦਾ ਕਹਿਣਾ ਕਿ ਅਸੀਂ ਆਪਣੇ ਹੱਥਾਂ ਨਾਲ ਇਨਹਾਰ ਨੂੰ ਸੰਜੋਇਆ ਤਾਂ ਕਿ ਜਿਹੜਾ ਅ ਵਿਨੰਦਨ ਹੈ ਉਹਨੂੰ ਅਸੀਂ ਇੱਕ ਵਿਸ਼ੇਸ਼ ਸਨਮਾਨ ਦੇ ਸਕੀਏ ਔਰ ਝੰਡੇ ਫੜ ਕੇ ਅੱਜ ਉਹਨਾਂ ਨੇ ਆਪਣੇ ਚਿਹਰੇ ਤੇ ਵੀ ਝੰਡੇ ਲਗਾਏ ਨੇ ਤੇ ਕਿਤੇ ਦੇਸ਼ ਦੇ ਮਾਣ ਤੇ ਸਨਮਾਨ ਨੂੰ ਉੱਚਾ ਚੁੱਕਣ ਦੀ ਗੱਲ ਆਖੀ ਜਾ ਰਹੀ ਹੈ ਅਸੀਂ ਕੁਝ ਲੋਕਾਂ ਨਾਲ ਗੱਲ ਕਰਾਂਗੇ ਕਿ ਕੀ ਅੱਜ ਮਕਸਦ ਸੀ ਕਿ ਕਿਤੋਂ ਆਏ ਜੀ ਤੁਸੀਂ ਕੀ ਅਸੀਂ ਸਰ ਦਸੂਏ ਤੋਂ ਐ ਡਿਸਟ੍ਰਿਕਟ ਹੁਸ਼ਿਆਰਪੁਰ ਪਿੰਡ ਖੈਰਾਵਾ ਦਾ ਹੈ ਅਸੀਂ ਖੁਦ ਸਾਨੂੰ ਪਤਾ ਲੱਗਾ ਸੀ ਸ਼ਾਮੀ 6 ਵਜੇ ਬਣਾਉਣਾ ਸ਼ੁਰੂ ਕੀਤਾ ਹੀ ਰਾਤ ਦੇ 1:30 2 ਵਜੇ ਗਈ ਸਾਨੂੰ ਤਿਆਰ ਕਰਦੇ ਸਵੇਰੇ 5:30 ਵਜੇ ਅਸੀਂ ਨਿਕਲੇ ਜੀ ਕਰੋ ਤੇ ਇੱਥੇ ਸਵੇਰ ਨੂੰ 9 ਵਜੇ ਪਹੁੰਚ ਗਏ ਜੀ ਅਸੀਂ ਕਿਹੜੇ ਫੁੱਲ ਲਾਇਏ ਜੀ ਇਹਦੇ ਵਿੱਚ ਇਹਦੇ ਜਿੰਦਾ ਹੀ ਹੈ ਜੀ ਜਿਹੜਾ ਹੈਗਾ ਹੀ ਆਪਾਂ ਖਰੀਦ ਕੇ ਲੈ ਆ ਕੇ ਆਉਂਦੇ ਜੀ ਲਾਇਆ ਕੀ ਬਣਾਇਆ ਕੀ ਇਹ ਹਾਰ ਬਣਾਇਆ ਜੀ ਉਹਨਾਂ ਵਾਸਤੇ 28 ਕਿਲੋ ਦਾ ਹਾਰ ਹੈ ਜੀ ਹਾਂਜੀ 28 ਕਿਲੋ 28 ਕਿਲੋ ਦਾ ਹਾਰ ਹੈ ਜੀ 28 ਹਾਂਜੀ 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 ਇਹ ਐਸਪੀ ਡੀ ਸਾਹਿਬ ਨਾਲ ਗੱਲ ਹੋਈ ਹੈ ਜੀ ਕਹਿੰਦੇ ਤੁਝੇ ਮਤਲਬ ਸੇਫਟੀ ਦੀਸ ਨਾ ਕਰਕੇ ਜੇ ਨਾ ਵੀ ਸਾਨੂੰ ਕੋਈ ਮਿਲਿਆ ਟਾਈਮ ਤਦ ਵੀ ਕੋਈ ਗੱਲ ਨਹੀਂ ਪਰ ਉਹ ਕਹਿੰਦੇ ਅਸੀਂ ਮੈਂ ਉਹ ਨਹੀਂ ਭਰੋਸਾ ਦਵਾਇਆ ਵੀ ਅਸੀਂ ਤੁਹਾਨੂੰ ਟਾਈਮ ਲੈ ਕੇ ਦੇਾਂਗੇ ਐਸਪੀ ਡੀ ਸਾਹਿਬ ਨੇ ਤੇ ਹੋਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਤਿਆਰੀਆਂ ਜਿਹੜੀਆਂ ਇਸ ਜਗ੍ਹਾ ਤੇ ਕੀਤੀਆਂ ਜਾ ਰਹੀਆਂ ਔਰ ਜਿਹੜੇ ਇੱਥੇ ਜਿਹੜੇ ਲੋਕ ਆਏ ਨੇ ਜਿੰਦਾਬਾਦ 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 ਸਕਦੇ ਹੋ ਕਿ ਬੰਦੇ ਮਾਤਰਮ ਦੇ ਜੈਕਾਰਿਆਂ ਨਾਲ ਆਸਵਤ ਜਿਹੜੀ ਹੈ ਲੇਕਿਨ ਇੰਤਜ਼ਾਰ ਸਿਰਫ ਇਹ ਭਾਰਤ ਪਾਕਿਸਤਾਨ ਸਰਹੱਦ ਇਹਦੇ ਤੋਂ ਸਿਰਫ ਇੱਕ ਹੀ ਇੰਤਜ਼ਾਰ ਹੈ ਕਿ ਜਦੋਂ ਕਿ ਅਭਿਨੰਦਨ ਉਧਰੋਂ ਆਏਗਾ ਔਰ ਉਸ ਤੋਂ ਬਾਅਦ ਉਹਦਾ ਇੱਕ ਜਰਾ ਚੈੱਕ ਹੋਏਗਾ ਇਮੀਗ੍ਰੇਸ਼ਨ ਹੋਏਗੀ ਭਾਰਤ ਪਾਕ ਸਰਹੱਦ ਤੋਂ ਲੈ ਕੇ ਉਸ ਤੋਂ ਬਾਅਦ ਆਈਸੀਪੀ ਦੇ ਵਿੱਚ ਨੂੰ ਲੈ ਕੇ ਜਾਇਆ ਜਾਏਗਾ ਔਰ ਇਸ ਆਈਸੀਪੀ ਤੋਂ ਬਾਹਰ ਜਦੋਂ ਅਭਿਨੰਦਨ ਨਿਕਲੇਗਾ ਤੇ ਉਹਦੇ ਸਵਾਗਤ ਵਾਸਤੇ ਇਹ ਜਿਨ੍ਹਾਂ ਤੇ ਲੋਕ ਨੇ ਆ ਰਹਾ ਇੱਕ ਵਿਲੱਖਣਾ ਉਪਰਾਲਾ ਜਿਹੜਾ ਉਹਨਾਂ ਵੱਲੋਂ ਕੀਤਾ ਗਿਆ ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ 28 ਕਿਲੋ ਫੁੱਲਾਂ ਦਾ ਹਾਰ ਤਿਆਰ ਕੀਤਾ ਗਿਆ ਕਿ ਜਿਹੜਾ ਕਿ ਅਭਿਨੰਦਨ ਦੇ ਸਵਾਗਤ ਵਾਸਤੇ ਇੱਥੇ ਰੱਖਿਆ ਗਿਆ ਉਹਨਾਂ ਨੇ ਕਿਹਾ ਕਿ ਅਸੀਂ ਪੁਲਿਸ ਦੇ ਆਲਾ ਅਧਿਕਾਰੀ ਨਾਲ ਗੱ ਕਿ ਉਹਨਾਂ ਨੂੰ ਇਜਾਜ਼ਤ ਦਿੱਤੀ ਜਾਵੇ ਕਿ ਉਹ ਅਭਿਨੰਦਨ ਨੂੰ ਇੱਕ ਤਰੀਕੇ ਦਾ ਸਨਮਾਨ ਦੇ ਸਕਣ ਲੇਕਿਨ ਫਿਲਹਾਲ ਸਭ ਤੋਂ ਵੱਡਾ ਸਵਾਲ ਇਹ ਕੋਈ ਪੈਦਾ ਹੋ ਰਿਹਾ ਕਿ ਇੱਕ ਇੰਤਜ਼ਾਰ ਜਿਹੜਾ ਅਭਿਨੰਦਨ ਵਾਸਤੇ ਹੈ ਕਿਉਂਕਿ ਅਮਰਸਦ ਦੇ ਡਿਪਟੀ ਕਮਿਸ਼ਨਰਾਂ ਵੀ ਗੱਲ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਹਾਲੇ ਉਹਨਾਂ ਦਾ ਕੋਈ ਸਮਾਂ ਮੁਕਰਰ ਨਹੀਂ ਹੋਇਆ ਲੇਕਿਨ ਜਲਦ ਤੋਂ ਜਲਦ ਜਿਹੜੇ ਅਭਿਨੰਦਨ ਭਾਰਤ ਵਾਪਸ ਪਰਤ ਸਕਦੇ ਨੇ ਕੈਮਰਾਮੈਨ ਅਕਸ਼ੇ ਦੇ ਨਾਲ ਸੁਮਿਤ ਖੰਨਾ ਜਗ